ਕਿੱਧਰ ਆ ਗਈ ਉਰੇ? ਹੈਗਾ ਹੁਣ ਤਾਂ ਅਸੀਂ ਆ ਗਏ, ਮਤਲਬ ਦੋ ਦਿਨ ਪਹਿਲਾਂ ਦਾ ਹੀ ਹੈ। ਅਤੇ ਹੁਣ ਮੈਂ ਆਪਣੇ ਸਹੁਰੇ ਘਰ ਆ ਗਈ ਸੀਗੀ। ਉੱਥੇ ਨਾ ਨੈਟਵਰਕ ਇਸ਼ੂ ਹੋਣ ਕਰਕੇ ਉੱਥੇ ਵਲੋਗ ਹੈਗਾ ਜਿਹੜਾ ਅਪਲੋਡ ਨਹੀਂ ਹੋ ਪਾਇਆ। ਇਸ ਕਰਕੇ ਮੈਂ ਜਿਹੜੇ ਵਲੋਗ ਹੈਗੇ ਨੇ ਉਹ ਇੱਥੇ ਆ ਕੇ ਹੀ ਅਪਲੋਡ ਕੀਤੇ ਨੇ। ਅਤੇ ਇੱਥੇ ਨਾ ਅਸੀਂ ਬਾੜੇ ਆ ਕੇ ਬੈਠੇ ਸੀ, ਮਤਲਬ ਡੰਗਰਾਂ ਵਾਲੇ ਉੱਧਰ। ਇਹ ਮੈਨੂੰ ਕਹਿੰਦੇ ਬਾੜਾ ਨਾ ਕਿਹਾ ਕਰ, ਕਿਸੇ ਨੂੰ ਕੀ ਪਤਾ ਬਾੜਾ ਕੀ ਹੁੰਦਾ, ਮਤਲਬ ਡੰਗਰਾਂ ਵਾਲਾ ਜਿਹੜਾ ਸਾਡਾ ਉਹ ਹੈਗਾ ਬਾੜਾ ਕਹਿੰਦੇ ਹਾਂ ਅਸੀਂ। ਉੱਧਰ ਆ ਕੇ ਬੈਠੀ ਸੀ ਮੈਂ। ਅਤੇ ਇੱਧਰ ਨਾ ਸ਼ਾਮ ਨੂੰ ਬਹੁਤ ਹੀ ਠੰਡਾ ਜਿਹਾ ਹੋ ਜਾਂਦਾ, ਕਿਉਂਕਿ ਪੇੜ ਪੌਦੇ ਬਹੁਤ ਲੱਗੇ ਹੋਏ ਨੇ ਖੇਤਾਂ 'ਚ, ਤੁਹਾਨੂੰ ਪਤਾ ਹੀ ਹੈ ਜਿੱਦਾਂ ਕਿ ਠੰਡਾ ਹੋ ਹੀ ਜਾਂਦਾ। ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ। ਜਿਹੜਾ ਤੁਸੀਂ ਪਹਿਲਾਂ ਮਤਲਬ ਮੈਂ ਕਲਿੱਪ ਪਾਈ ਹੋਈ ਆ, ਉਹ ਮੇਰਾ ਮਤਲਬ ਮੇਰੇ ਤੋਂ ਔਰ ਮੇਰਾ ਜਿਹੜਾ ਸੈਂਟਰ ਵਾਲਾ ਬ੍ਰਦਰ ਹੈ ਡੈਰੀ ਵਾਲਾ, ਉਹ ਤੋਂ ਬੜਾ, ਮਤਲਬ ਸਾਡੇ ਦੋਨਾਂ ਤੋਂ ਬੜਾ ਬ੍ਰਦਰ ਹੈ। ਉਹ ਬੋਲਦਾ ਨਹੀਂ ਹੈਗਾ, ਗੂੰਗਾ ਹੈ ਅਤੇ ਨਾ ਹੀ ਉਹਨੂੰ ਸੁਣਦਾ ਹੈ। ਅਤੇ ਉਹ ਨਾ ਮੈਂ ਉਹਦੀ ਪਹਿਲਾਂ ਕਲਿੱਪ ਲਗਾ ਦਿੱਤੀ ਸੀ। ਇੱਥੇ ਨਾ ਗ ਪਾਪਾ ਕਹਿੰਦੇ ਗੱਗੂ ਕੱਟੀ ਨੂੰ ਪਾਣੀ ਪਿਲਾ ਦੇ, ਗੱਗੀ ਤੇ ਖਿੱਚ ਨਹੀਂ ਸੀ ਹੁੰਦੀ, ਤਾਂ ਮੈਂ ਖਿੱਚ ਕੇ ਗੱਗੀ ਨੇ ਧੱਕਾ ਲਗਾਇਆ, ਤਾਂ ਇਹਦੇ 'ਚ ਜ਼ੋਰ ਹੀ ਬਹੁਤ ਸੀ। ਤੁਹਾਨੂੰ ਪਤਾ ਹੀ ਜਿਹੜੇ ਕੱਟੇ ਵੱਛੇ ਹੁੰਦੇ ਇਹਨਾਂ 'ਚ ਜ਼ੋਰ ਬਹੁਤ ਹੁੰਦਾ ਛੋਟਿਆਂ 'ਚ। ਇਹਨੇ ਵਿਚਾਰੀ ਨੇ ਪਾਣੀ ਪੀਤਾ ਨਹੀਂ ਹੈਗਾ, ਇਹ ਥੋੜ੍ਹੀ ਜਿਹੀ ਢਿੱਲੀ ਜਿਹੀ ਸੀਗੀ। ਅਤੇ ਗੱਗੀ ਨੇ ਯਾਰ ਮੈਂ ਕੋਸ਼ਿਸ਼ ਤਾਂ ਕੀਤੀ ਸੀ ਪਾਣੀ ਪਿਲਾਉਣ ਦੀ, ਬਟ ਇਹਨੇ ਜਿਹੜਾ ਹੈਗਾ ਪਾਣੀ ਨਹੀਂ ਪੀਤਾ। ਫਿਰ ਮੈਂ ਗੱਗੀ ਨੂੰ ਕਿਹਾ ਹੁਣ ਤੂੰ ਬੰਨ੍ਹ ਦੇ। ਅਤੇ ਆਪਾਂ ਇੱਧਰ ਇਹਨਾਂ ਨੇ ਨਾ ਇੱਥੇ ਮਤਲਬ ਗੂੰਗਾ ਕਹਿੰਦਾ ਸੀਗਾ ਮੇਰਾ ਮਤਲਬ ਵੱਡਾ ਬ੍ਰਦਰ ਕਿ ਇਹਨਾਂ ਇਹਨੂੰ ਬੰਨ੍ਹ ਦਿਉ, ਇਹਨੇ ਨਹੀਂ ਪਾਣੀ ਪੀਣਾ ਹੈਗਾ। ਕਹਿੰਦਾ ਇਹ ਇੱਦਾਂ ਇੱਦਾਂ ਪੀਂਦੀ ਨਹੀਂ ਹੈ, ਮਤਲਬ ਇਸ਼ਾਰਿਆਂ ਦੇ ਵਿੱਚ ਸਾਨੂੰ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਸਮਝਾ ਦਿੰਦਾ। ਮਤਲਬ ਕਿ ਜਿੱਦਾਂ ਕਿ ਸਾਨੂੰ ਇਹਦੀ ਇੱਕ ਇੱਕ ਗੱਲ ਦੀ ਸਮਝ ਆ ਆ ਜਾਂਦੀ ਹੈ, ਇੱਕ ਇੱਕ ਗੱਲ ਇਹ ਜਾਣੀ ਕਿ ਸਮਝਾ ਦਿੰਦਾ, ਕਿਉਂਕਿ ਅਸੀਂ ਨਾਲ ਰਹੇ ਹਾਂ ਨਾ, ਤਾਂ ਕਰਕੇ ਸਾਨੂੰ ਇਹਦੀ ਹਰੇਕ ਗੱਲ ਦੀ ਸਮਝ ਆ ਜਾਂਦੀ। ਇੱਥੇ ਇਹਨੇ ਬੱਕਰੀਆਂ ਇਹਨਾਂ ਨੇ ਰੱਖੀਆਂ ਹੋਈਆਂ ਸੀ, ਇੱਕ ਮਾਤਾ ਦੀ ਬ ਮਤਲਬ ਛੇਲੀ ਰੱਖੀ ਹੋਈ ਹੈ ਅਤੇ ਉਹਦੇ ਹੀ ਦੋ ਬੱਚੇ ਨੇ।
ਆ ਪੂਛ ਤੇ ਨਹੀਂ ਖਿੱਚਣਾ, ਪੂਛ ਤੇ ਨਹੀਂ ਖਿੱਚਣਾ।
ਇਹ ਬੜੇ ਕਿਊਟ ਜਿਹੇ ਨੇ, ਅਸੀਂ ਇਹਨਾਂ ਨੂੰ ਜਦੇ ਜਾ ਕੇ ਚੱਕ ਲਈ ਲੈਂਦੇ ਸੀ। ਗੱਗੀ ਨਾ ਮਤਲਬ ਇਹਨਾਂ ਦੇ ਵਿੱਚ ਹੀ ਖੇਡੀ ਜਾਂਦਾ ਸੀਗਾ, ਹੈ ਹੀ ਬਹੁਤ ਪਿਆਰੇ ਹੈ ਨਾ।
ਬਹੁਤ ਪਿਆਰੀ ਹੈ ਇਹ।
ਅਤੇ ਮੇਰਾ ਮਾਮਾ ਕਹਿੰਦਾ ਸੀਗਾ, ਕਹਿੰਦਾ ਲੈ ਜਾਓ ਤੁਸੀਂ, ਕਹਿੰਦਾ ਇੰਨੇ ਰੁਪਏ ਕਿੱਲੋ ਦੁੱਧ ਵਿਕਦਾ, ਕਹਿੰਦਾ ਤੁਸੀਂ ਇਹ ਰੱਖ ਲਓ। ਬਟ ਇਹਨਾਂ ਦਾ ਦੁੱਧ ਵਧੀਆ ਨਹੀਂ, ਮਤਲਬ ਊਂ ਤਾਂ ਵਧੀਆ ਹੀ ਹੁੰਦਾ। ਚਲੋ ਪਹਿਲਾਂ ਮੇਰੇ ਨਾਨਕੇ ਘਰ ਮੇਰੇ ਮਾਮੇ ਹੁਣਾਂ ਨੇ ਬੱਕਰੀਆਂ ਰੱਖੀਆਂ ਹੁੰਦੀਆਂ ਸੀਗੀਆਂ, ਅਤੇ ਉਹ ਫਿਰ ਜਦੋਂ ਅਸੀਂ ਨਾਨਕੇ ਘਰ ਜਾਣਾ ਤਾਂ ਉੱਥੇ ਬੱਕਰੀ ਦੀ ਦੁੱਧ ਦੀ ਹੋਈ ਚਾਹ ਪਿਲਾਉਣੀ ਨਾਨੀ ਨੇ।
ਹਾਂ, ਮੈਨੂੰ ਹਰ ਚੀਜ਼, ਪੂਰੀ ਚੀਜ਼ ਆਪਣੇ ਪੂਰੂ ਵਰਗੀ ਲੱਗਦੀ।
ਅਤੇ ਬਹੁਤ ਕਿਊਟ ਸੀਗੇ। ਫਿਰ ਮੈਂ ਇੱਧਰ ਆ ਗਈ ਸੀਗੀ।
ਉਹ ਦੁੱਧ ਨਿਕਾਲ ਰਿਹਾ।
ਮੇਰਾ ਦੂਜਾ ਜਿਹੜਾ ਬ੍ਰਦਰ ਹੈਗਾ ਗੂੰਗਾ, ਉਹਦਾ ਵੈਸੇ ਨਾਮ ਹੈਗਾ ਦਲਵੀਰ। ਦਲਵੀਰ ਬੁਲਾ ਰਿਹਾ ਸੀਗਾ। ਦਲਵੀਰ ਕਹਿੰਦਾ ਕਿ ਤੂੰ ਨਾ ਗੋਹਾ ਉਠਾ ਦੇ ਪਹਿਲਾਂ, ਕਹਿੰਦਾ ਇੱਦਾਂ ਇੱਦਾਂ ਇਸ਼ਾਰਿਆਂ 'ਚ ਹੀ ਉਹਨੂੰ ਦੱਸਿਆ ਕਿ ਕਹਿੰਦਾ ਹਟਾ ਦੇ, ਵੱਢ ਦੇਣਗੀਆਂ। ਫਿਰ ਮੈਂ ਜਿਹੜਾ ਗੋਹਾ ਹੈਗਾ ਉਹ ਉਠਾ ਦਿੱਤਾ ਸੀਗਾ, ਕਿਉਂਕਿ ਉਹ ਲੱਗੇ ਹੋਏ ਸੀਗੇ ਹੋਰ ਕੰਮ, ਚੁਆਈ ਦਾ ਟਾਈਮ ਹੋਇਆ ਪਿਆ ਸੀਗਾ, ਇਸ ਕਰਕੇ ਧਾਰਾਂ ਵਗੈਰਾ ਕੱਢਦੇ ਪਏ ਸੀਗੇ।
ਨਹੀਂ
ਮੱਝਾਂ ਦੀਆਂ ਜਿਹੜੀਆਂ ਹੈਗੀਆਂ ਉਹ ਮੇਰੀ ਭਾਬੀ ਕੱਢ ਗਈ ਸੀ, ਮਤਲਬ ਤਿੰਨ ਚਾਰ ਮੱਝਾਂ ਮੇਰੀ ਭਾਬੀ ਚੋਂਦੀ ਹੈ।
ਪੀ ਰਿਹਾ ਤਾਂ ਆਪੇ ਕੱਢ ਕੱਢ ਕੇ।
ਇੱਥੇ ਜੱਗੀ ਦੱਸਦਾ ਪਿਆ ਸੀ, ਕਹਿੰਦਾ ਦੁੱਧ ਮੈਂ ਨਾ ਬੱਕਰੀ ਦੇ ਦੁੱਧ ਦੀ ਧਾਰ ਮਾਰੀ ਅਤੇ ਉਹ ਬੜਾ ਅਜੀਬ ਜਿਹਾ ਸੀਗਾ, ਗੰਦਾ ਜਿਹਾ ਸੀਗਾ ਕਹਿੰਦਾ।
ਮੂੰਹ ਪਰ ਐਨ ਛਿੱਟੇ ਪਏ ਵੇ ਦਾਣੇ ਦਾਣੇ।
ਅਤੇ ਉਹਨੂੰ ਦੱਸਦਾ ਪਿਆ ਸੀ ਮੇਰੇ ਬ੍ਰਦਰ ਨੂੰ ਇਸ਼ਾਰਿਆਂ ਦੇ ਵਿੱਚ, ਸ ਮਤਲਬ ਸਾਰੇ ਹੁਣ ਇਸ਼ਾਰਿਆਂ ਦੇ ਵਿੱਚ ਉਹਨੂੰ ਹਰੇਕ ਗੱਲ ਸਮਝਾ ਦਿੰਦੇ ਨੇ ਅਤੇ ਉਹਦੀ ਹਰੇਕ ਗੱਲ ਅਸੀਂ ਸਮਝ ਜਾਂਦੇ ਹੁੰਦੇ ਹਾਂ। ਜੇ ਮੇਰਾ ਇਹ ਵਾਲਾ ਬ੍ਰਦਰ ਹੈ ਨਾ ਬੋਲਦਾ ਹੁੰਦਾ ਤਾਂ ਅਸੀਂ ਇਹਦਾ ਵਿਆਹ ਕਰਦੇ ਹੈ ਨਾ, ਮਤਲਬ ਅਸੀਂ ਇਹਦਾ ਵਿਆਹ ਨਹੀਂ ਕੀਤਾ ਹੈ ਨਾ, ਇਹ ਆਪ ਹੀ ਮਨਾ ਕਰ ਦਿੰਦਾ। ਅਸੀਂ ਬਹੁਤ ਵਾਰ ਕਿਹਾ ਵੀ ਇੱਦਾਂ ਇੱਦਾਂ ਤੇਰਾ ਵਿਆਹ ਕਰ ਦਿੰਦੇ ਹਾਂ ਅਤੇ ਇਹ ਮਨਾ ਕਰ ਦਿੰਦਾ ਅਤੇ ਇਹ ਕਹਿੰਦਾ ਨਹੀਂ ਮੈਂ ਨਹੀਂ ਕਰਵਾਉਣਾ।
ਕਰਿਓ।
ਮਤਲਬ ਹੁਣ ਦਿੱਕਤ ਹੈ, ਇਹਦੀ ਏਜ ਹੋ ਗਈ ਹੈ ਇਹਦੀ ਅਠੱਤੀ ਕੁ ਸਾਲ ਦਾ ਹੋ ਗਿਆ, ਅਠੱਤੀ ਉਨਤਾਲੀ ਸਾਲ ਦਾ। ਅਤੇ ਮੈਂ ਔਰ ਮੇਰੇ ਦੋ, ਮੈਂ ਤਿੰਨਾਂ ਦੋਨਾਂ ਤੋਂ ਛੋਟੀ ਹਾਂ, ਤੀਜੇ ਨੰਬਰ ਵਾਲੀ, ਅਤੇ ਦੂਜਾ ਬ੍ਰਦਰ ਮੇਰਾ ਕੱਲ੍ਹ ਦੇ ਵਲੋਗ 'ਚ ਮੈਂ ਦਿਖਾਇਆ ਸੀਗਾ, ਉਹ ਡੈਰੀ ਕਰਦਾ, ਉਹ ਰੋਪੜ ਰਹਿੰਦਾ, ਉਹ ਸਵੇਰ ਨੂੰ ਚਲੇ ਜਾਂਦਾ ਅਤੇ ਰਾਤ ਨੂੰ ਹਨੇਰੇ ਹੋਏ ਨੌ ਦਸ ਵਜੇ ਆਉਂਦਾ।
ਮੰਮਾ ਰੋ।
ਇੱਥੇ ਉਹ ਮੈਨੂੰ ਕਹਿੰਦਾ ਆ ਜਾ, ਕਹਿੰਦਾ ਮੈਂ ਤੈਨੂੰ ਨਾ ਆਪਣੀਆਂ ਕੱਟੀਆਂ ਵੱਛੀਆਂ ਦਿਖਾਉਂਦਾ। ਮਤਲਬ ਫਿਰ ਮੈਂ ਚਲੀ ਗਈ ਸੀ ਉਹਦੇ ਨਾਲ ਉੱਧਰ ਪਿੱਛੇ।
ਕਿੱਧਰ ਆ ਗਈ ਉਰੇ ਨਾ।
ਸ਼ਾਇਦ ਉਹ ਗਾਂ ਹੈ ਜਿਹੜੀ
ਮੰਮੀ।
ਮਾਂ ਹੱਥ ਚੱਟਣ ਲੱਗੀ ਤੁਹਾਡਾ। ਕਿਉਂਕਿ ਮੱਛਰ ਦੇਖੀ ਕਿੱਡਾ ਬੜਾ, ਪੂਰਾ ਕੂਣਾ ਬਣ ਗਿਆ।
ਬਸ ਉਹਨੇ ਆਪਣੀਆਂ ਕੱਟੀਆਂ ਵੱਛੀਆਂ ਦਿਖਾਤੀਆਂ ਸੀਗੀਆਂ। ਇਹ ਹੈਗੀਆਂ ਹੈ ਨਾ ਮੱਝਾਂ ਜਿਹੜੀਆਂ, ਮੈਂ ਹਮੇਸ਼ਾ ਇਹੀ ਦੁਆ ਕਰੂੰਗੀ ਕਿ ਮੇਰਾ ਜਿਹੜਾ ਭਰਾ ਹੈਗਾ ਉਹ ਬਹੁਤ ਤਰੱਕੀਆਂ ਕਰੇ, ਬਹੁਤ ਹੀ ਹੈ ਨਾ ਵਾਧਾ ਹੋਵੇ ਉਹਦੇ ਮਾਲ ਪਸ਼ੂ 'ਚ ਵੀ ਵਾਧਾ ਹੋਵੇ, ਹਮੇਸ਼ਾ ਤਰੱਕੀਆਂ ਕਰੇ, ਇਹੀ ਦੁਆ ਕਰ। ਭੈਣਾਂ ਤਾਂ ਹੈ ਨਾ ਇਹੀ ਦੁਆ ਕਰ ਸਕਦੀਆਂ ਨੇ ਬੈਠੀਆਂ ਆਪਣੇ ਘਰੇ ਕਿ ਹਮੇਸ਼ਾ ਵਸਦਾ ਹਰਿਆ ਭਰਿਆ ਰਵੇ ਮੇਰੇ ਬਾਬਲ ਦਾ ਘਰ।
ਅਤੇ ਇਹ ਬਹੁਤ ਪਿਆਰਾ ਲੱਗਦਾ ਸੀਗਾ ਸਾਰਾ ਕੁਛ। ਮੈਂ ਇਹਨਾਂ ਨੂੰ ਕਹਿੰਦੀ ਪਈ ਸੀਗੀ, ਮੈਂ ਕਿਹਾ ਅਸੀਂ ਵੀ ਰੱਖ ਲੈਂਦੇ ਹਾਂ, ਡੈਰੀ ਕਰ ਲੈਂਦੇ ਹਾਂ। ਇਹ ਕਹਿੰਦੇ ਤੇਰੇ ਤੋਂ ਹੋ ਜਾਣਾ ਕੰਮ ਇੰਨਾ, ਹੈ ਨਾ। ਇਹਨਾਂ ਨੇ ਵੀ ਮਤਲਬ ਮੇਰਾ ਮਾਮਾ ਵੀ ਇੱਥੇ ਰਹਿੰਦਾ, ਮਤਲਬ ਸਵੇਰ ਨੂੰ ਆ ਜਾਂਦਾ, ਸ਼ਾਮ ਨੂੰ ਚਲੇ ਜਾਂਦਾ, ਕੰਮ ਕਰਦੇ ਨੇ। ਅਤੇ ਨੌਕਰ ਵੀ ਰੱਖਿਆ ਹੋਇਆ ਇੱਕ, ਫਿਰ ਸਾਡਾ ਗੂੰਗਾ ਵੀ ਹੈ।
गाइस, आप सब कैसे हैं? उम्मीद है कि आप सब ठीक होंगे। तो अभी मैं आया हुआ हूँ नानी घर और आपको मैं बकरी दिखाता हूँ। ये देखिए, ये है बकरी का बच्चा, एक वो है अंदर। ये देखिए, हेलो, कितना क्यूट है। और ये है बड़ी बकरी। हेलो, ये पूरा फार्म है एक। मैं अपनी नानी घर आया हुआ हूँ। देखिए, हेलो।
ਇੱਥੇ ਪਾਪਾ ਹੁਣੀ ਆ ਗਏ ਸੀਗੇ। ਪਾਪਾ ਮਤਲਬ ਕਾਠਗੜ੍ਹ ਗਏ ਸੀ, ਉੱਥੋਂ ਆਏ ਨੇ ਬ੍ਰੈਡ ਬਰੂਡ ਲੈ ਕੇ। ਪਾਪਾ ਨੂੰ ਨਾ ਭੁੱਖ ਬਹੁਤ ਲੱਗਦੀ ਹੈ ਇੱਥੇ, ਕਹਿੰਦੇ ਚਾਹ ਪਾਓ, ਮੈਂ ਤਾਂ ਬ੍ਰੈਡ ਖਾਣੇ ਨੇ। ਅਤੇ ਇਹਨਾਂ ਨੇ ਨਾ ਦਵਾਈਆਂ ਦਵੂਈਆਂ ਲੈਣੀਆਂ ਹੁੰਦੀਆਂ ਨੇ, ਫਿਰ ਕੁਛ ਖਾ ਕੇ ਹੀ ਜਿਹੜੀਆਂ ਲੈਣੀਆਂ ਹੁੰਦੀਆਂ ਨੇ, ਫਿਰ ਇਹ ਬ੍ਰੈਡ ਬਰੂਡ ਖਾ ਲੈਂਦੇ ਹੁੰਦੇ ਆ। ਇੱਥੇ ਬਸ ਮੈਂ ਪਾਪਾ ਦੇ ਸਾਂਗਲੇ ਲਾ ਸਾਂਗ ਲਾਉਂਦੀ ਪਈ ਸੀਗੀ। ਬਸ ਆਪਣੀਆਂ ਹੀ ਹੈ ਨਾ ਗੱਲਾਂ ਕਰਦੇ ਪਏ ਸੀਗੇ ਬਹੁਤ ਸਾਰੀਆਂ। ਅਤੇ ਪਾਪਾ ਕਹਿੰਦੇ ਮੈਂ ਤਾਂ ਇਹੀ ਕਹੂੰਗਾ ਕਿ ਤੇਰਾ ਯੂਟਿਊਬ ਚੈਨਲ ਵਧੀਆ ਚੱਲੇ, ਜਿਹੜੇ ਕੰਮ ਤੂੰ ਲੱਗ ਗਈ ਆ ਉਹ ਵਧੀਆ ਹੀ ਅੱਗੇ ਗਰੋ ਕਰੇ। ਅਤੇ ਬਸ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਲੱਗਦਾ ਹੈ ਨਾ। ਸ਼ਾਮ ਟਾਈਮ ਤਾਂ ਇੱਥੇ ਬਹੁਤ ਹੀ ਮਤਲਬ ਰੌਣਕ ਜਿਹੀ ਹੋ ਜਾਂਦੀ ਹੈ ਹੈ ਨਾ। ਇੱਥੇ ਬਸ ਹਰਾ ਭਰਾ ਜਿਹਾ, ਘਰੇ ਤਾਂ ਇੰਨੀ।